ਪਟਿਆਲਾ ਦੇ ਇਤਿਹਾਸਕ ਕਿਲ੍ਹਾ ਮੁਬਾਰਕ ਵਿੱਚ ਪੰਜਾਬ ਦਾ ਪਹਿਲਾ ਲਗਜ਼ਰੀ ਹੈਰੀਟੇਜ ਹੋਟਲ ਦਾ ਰਣਵਾਸ ਪੈਲੇਸ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੀਤਾ ਗਿਆ ਹੈ। ਸ਼ਾਹੀ ਵਿਰਾਸਤ ਅਤੇ ਆਧੁਨਿਕ ਸਹੂਲਤਾਂ ਪ੍ਰਦਾਨ ਕਰਨ ਦੀ ਅਨੂਠਾ ਸੰਗਮ ਪੇਸ਼ ਕਰਦਾ ਇਹ ਲਗਜ਼ਰੀ ਹੋਟਲ ਪੰਜਾਬ ਦੀ ਕਲਾ ਅਤੇ ਸੱਭਿਆਚਾਰ ਦਾ ਪ੍ਰਤੀਕ ਬਣ ਗਿਆ ਹੈ। ਹੋਟਲ ਦੇ ਕਮਰੇ ਦੇ ਵਿੱਚ ਇੱਕ ਰਾਤ ਬਿਤਾਉਣ ਦੇ ਲਈ 47,000 ਤੋਂ ਲੈ ਕੇ 5.5 ਲੱਖ ਰੁਪਏ ਤੱਕ ਦੇਣੇ ਹੋਣਗੇ। ਦੇਖੋ ਪੂਰੀ ਖਬਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਟਿਆਲਾ ਦੇ ਇਤਿਹਾਸਕ ਕਿਲ੍ਹਾ ਮੁਬਾਰਕ ਵਿਖੇ ਪੰਜਾਬ ਦਾ ਪਹਿਲਾ ਲਗਜ਼ਰੀ ਹੈਰੀਟੇਜ ਹੋਟਲ ਦਾ ਰਣਵਾਸ ਪੈਲੇਸ ਦਾ ਸ਼ੁਭ ਆਰੰਭ ਕੀਤਾ ਗਿਆ। ਇਹ ਰੈਸਟੋਰੈਂਟ ਰਵਾਇਤੀ ਪੰਜਾਬੀ ਖਾਣਿਆਂ ਦੇ ਨਾਲ-ਨਾਲ ਕੌਮਾਂਤਰੀ ਖਾਣ-ਪਾਣ ਦਾ ਅਨੁਭਵ ਵੀ ਪ੍ਰਦਾਨ ਕਰੇਗਾ। ਹੋਟਲ ਦੇ ਵਿੱਚ ਠਹਿਰਨ ਵਾਸਤੇ ਆਨਲਾਈਨ ਬੁਕਿੰਗ ਕਰਨੀ ਹੋਵੇਗੀ। ਇਸ ਹੋਟਲ ਦੇ ਵਿੱਚ ਰਹਿਣ ਲਈ ਇੱਕ ਰਾਤ ਦਾ ਕਿਰਾਇਆ 47,000 ਤੋਂ ਲੈ ਕੇ 5.5 ਲੱਖ ਰੁਪਏ ਤੱਕ ਹੋਵੇਗਾ। ਹੋਟਲ ਦੇ ਵਿੱਚ ਵਿਆਹ ਸਮਾਗਮ ਅਤੇ ਫਿਲਮ ਸ਼ੂਟਿੰਗ ਦੀ ਵੀ ਵਿਸ਼ੇਸ਼ ਸਹੂਲਤ ਉਪਲਬਧ ਹੋਵੇਗੀ। ਸਰਕਾਰ ਕਪੂਰਥਲਾ ਸਮੇਤ ਹੋਰ ਇਤਿਹਾਸਕ ਮਹਿਲਾਂ ਨੂੰ ਵੀ ਇਸੇ ਤਰ੍ਹਾਂ ਵਿਕਸਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਸ਼ਾਹੀ ਹੋਟਲ ਇੰਨਾ ਖੂਬਸੂਰਤ ਹੈ ਕਿ ਹਰ ਕੋਈ ਇਸ ਨੂੰ ਦੇਖਦਾ ਹੀ ਰਹਿ ਜਾਵੇਗਾ।
ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ 8.75 ਏਕੜ ਜ਼ਮੀਨ ਪਈ ਹੈ ਸਾਡੀ। 200 ਮੀਟਰ ਦਾ ਕੈਪ ਹੈ ਕਿ 200 ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ 7 ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲੇ ਉਨੀ ਜਗ੍ਹਾ ਨਹੀਂ ਹੈਗੀ। ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ, ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ, ਕਿਉਂਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰਾਪਰਟੀਆਂ ਪਈਆਂ, ਸਾਡੇ ਕੋਲੇ ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ। ਉਹਨਾਂ ਨੇ ਉੱਥੇ 5 ਸਟਾਰ ਹੋਟਲ ਬਣਾ ਲਏ, ਕਿਉਂਕਿ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੀ? ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ, ਵੇਚੀਆਂ ਨਹੀਂ। ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, 540 ਮੈਗਾਵਾਟ ਦਾ।
ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲੇ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ।
ਹੋਟਲ ਦਾ ਉਦਘਾਟਨ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਬੰਧਿਤ ਸਮਾਗਮ ਵਿੱਚ ਬੋਲਦਿਆਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਪਟਿਆਲਾ ਤੋਂ ਬਾਅਦ ਹੋਰਨਾਂ ਥਾਵਾਂ ਤੇ ਵੀ ਰੈਸਟੋਰੈਂਟ ਇਸੇ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਜਾਇਦਾਦਾਂ ਵੇਚੀਆਂ ਸੀ, ਅਸੀਂ ਖਰੀਦ ਰਹੇ ਹਾਂ। ਦੱਸ ਦਈਏ ਕਿ ਪਟਿਆਲਾ ਦੇ ਕਿਲ੍ਹਾ ਮੁਬਾਰਕ ਦਾ ਨਿਰਮਾਣ ਸਭ ਤੋਂ ਪਹਿਲਾਂ 1763 ਵਿੱਚ ਪਟਿਆਲਾ ਰਾਜਵੰਸ਼ ਦੇ ਸੰਸਥਾਪਕ ਸਿੱਧੂ ਜੱਟ ਬਾਬਾ ਆਲਾ ਸਿੰਘ ਨੇ ਕੱਚੀ ਗੜ੍ਹੀ ਦੇ ਰੂਪ ਦੇ ਵਿੱਚ ਕਰਵਾਇਆ ਸੀ। ਬਾਅਦ ਵਿੱਚ ਇਸ ਨੂੰ ਪੱਕੀਆਂ ਇੱਟਾਂ ਦੇ ਨਾਲ ਵੀ ਬਣਾਇਆ ਗਿਆ। 1763 ਦੇ ਵਿੱਚ ਮੂਲ ਕਿਲ੍ਹਾ ਪਟਿਆਲਾ ਦੇ ਵਿੱਚ ਗਵਰਨਰ ਹੁਸੈਨ ਖਾਨ ਵੱਲੋਂ ਬਣਾਏ ਗਏ ਪਹਿਲਾਂ ਤੋਂ ਮੌਜੂਦ ਮੁਗਲ ਕਿਲ੍ਹੇ ਦਾ ਵਿਸਤਾਰ ਦੱਸਿਆ ਜਾਂਦਾ ਹੈ। ਕਿਲ੍ਹੇ ਦਾ ਅੰਦਰੂਨੀ ਹਿੱਸਾ, ਜਿਸ ਨੂੰ ਕਿਲ੍ਹਾ ਅੰਦਰੂਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਉਸ ਨੂੰ ਮਹਾਰਾਜਾ ਅਮਰ ਸਿੰਘ ਹੋਰਾਂ ਨੇ ਬਣਵਾਇਆ ਸੀ। ਬਿਊਰੋ ਰਿਪੋਰਟ ਦੇ ਨਾਲ ਹਮਦਰਦ ਟੀਵੀ।